ਹਾਂਜੀ, ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਸਾਰਿਆਂ ਦਾ ਜੀ। ਲੋ ਜੀ, ਅੱਜ ਆਪਾਂ ਇੱਕ ਨਵੀਂ ਜਾਣਕਾਰੀ ਦੇ ਨਾਲ ਹਾਜ਼ਰ ਹੋਏ ਹਾਂ ਫੇਰ, ਤੇ ਅੱਜ ਤੁਹਾਨੂੰ ਦੱਸਦੇ ਹਾਂ, ਅੱਜ ਗੱਲ ਕਰਦੇ ਹਾਂ ਆਪਾਂ ਟਰੈਕਟਰ ਦੋ ਸੌ ਪਝੱਤਰ ਡੀ I ਦੀ। ਇਹ ਹੈਗਾ ਜੀ ਦੋ ਹਜ਼ਾਰ ਦੋ ਮਾਡਲ, ਤੇ ਦਿੰਦੇ ਹਾਂ ਜਾਣਕਾਰੀ ਆਪਾਂ ਤੁਹਾਨੂੰ ਇਸਦੇ ਹਿੱਸੇ ਬਾਰੇ, ਹਿੱਸੇ ਦਾ ਕੰਮ ਆਪਾਂ ਘਰੇ ਕਿਵੇਂ ਕਰ ਸਕਦੇ ਹਾਂ। ਤੇ ਹਿੱਸੇ ਦੇ ਕੰਮ ਜਦੋਂ ਆਪਾਂ ਕਰਾਉਂਦੇ ਹਾਂ, ਆਪਾਂ ਵੈਲਡਿੰਗ ਕਰਾ ਕੇ ਉਹਦੇ ਸਾਈਜ਼ ਸੂਜ ਕਰਾ ਲੈਂਦੇ ਹਾਂ, ਤੇ ਵੀ ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ, ਤੇ ਖਰਚਾ ਵੀ ਘੱਟ ਆਉਂਦਾ ਆਪਾਂ ਜੇ ਨਵੀਂ ਚੀਜ਼ ਪਾਈਏ। ਤੇ ਕਰਦੇ ਹਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੁਸੀਂ ਟਰੈਕਟਰ ਦੇਖ ਰਹੇ ਹੋ ਹੈਗਾ ਦੋ ਸੌ ਪਝੱਤਰ ਜੀ। ਆਪਾਂ ਨੇ ਇਹਦਾ ਕਿਆ ਕਰਿਆ ਜੀ, ਸੈਂਟਰ ਪਿੰਨ ਤੇ ਸਪੈਂਡਲਾਂ ਦੇ ਬੂਸ਼, ਠੀਕ ਹੈ ਜੀ। ਤੇ ਇਹ ਆਪਾਂ ਨੇ ਉਰੀ ਵਰਕਸ਼ਾਪ ਤੇ ਲਾਤੇ, ਕਿਸੇ ਖਰਾਦੀ 'ਤੇ ਨਹੀਂ ਭੇਜਿਆ, ਕੁਛ ਨਹੀਂ ਕਰਿਆ। ਇਹਦਾ ਸਾਰਾ ਸਮਾਨ ਆਪਾਂ ਕੰਪਨੀ ਦਾ ਜੋ ਆਉਂਦਾ ਹੈ ਨਾ, ਬੈਂਡਰ ਦੇ ਆ ਜਿਹੜੇ ਆਪਾਂ ਨੇ ਸਪੈਂਡਲ ਪਾਏ ਆ ਨਵੇਂ, ਤੇ ਬੂਸ਼ਾਂ ਜਿਹੜੇ ਉਹ ਸ਼ਰਮਾ ਕੰਪਨੀ ਦੇ ਪਾਏ ਨੇ। ਤੇ ਇਹਦਾ ਕੰਮ ਕਿਵੇਂ ਆਪਾਂ ਵਰਕਸ਼ਾਪ 'ਤੇ ਜਾਂ ਘਰੇ ਕਿਵੇਂ ਕਰ ਸਕਦੇ ਹਾਂ, ਆਪਾਂ ਇਹਦੇ ਬਾਰੇ ਤੁਹਾਨੂੰ ਦਿੰਦੇ ਹਾਂ ਜਾਣਕਾਰੀ। ਤੇ ਆਓ ਜੀ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਬੂਸ਼ ਇਹਦੇ ਜਿਹੜੇ ਪੁਰਾਣੇ ਕੱ ਆਪਾਂ ਨੇ ਬਾਹਰ ਕੱਢੇ ਨੇ। ਇਹਦੇ ਸਪੈਂਡਲ ਚੱਕ ਕੇ ਲਗੇ ਪੁੱਤ ਜਿਹੜੇ ਆ ਪਏ ਨੇ ਸਪੈਂਡਲ, ਸਪੈਂਡਲ ਪੁਰਾਣੇ, ਹਾਂ ਹਾਂ ਦੋਹੇ ਚੱਕ ਲਿਆ। ਇਹ ਹੈਗੇ ਨੇ ਇਹਦੇ ਬੁਸ਼, ਇਹ ਤਾਂ ਹੈਗੇ ਸਪੈਂਡਲ ਦੇ ਜੀ, ਠੀਕ ਹੈ ਜੀ। ਆਪਾਂ ਨੇ ਚਾਰੇ ਬੁਸ਼ ਇਹ ਬਾਹਰ ਕੱਢ ਲਏ, ਪੱਟ ਲਏ। ਇਹ ਹੈਗੇ ਆ ਸੈਂਟਰ ਪਿੰਨ ਦੇ। ਸੈਂਟਰ ਪਿੰਨ ਦਾ ਬੁਸ਼ ਜਿਹੜਾ ਬਹੁਤ ਜ਼ਿਆਦਾ ਮੋਟਾ ਹੈ, ਠੀਕ ਹੈ। ਜਦੋਂ ਆਪਾਂ ਨੇ ਬੁਸ਼ ਕੱਢਣੇ ਆ, ਥੋੜ੍ਹਾ ਜਿਹਾ ਹਾਰਡ ਪੇਚਕਸ ਲੈ ਕੇ ਇਹਨਾਂ ਨੂੰ ਵੱਢਿਆ ਜਾ ਸਕਦਾ, ਠੀਕ ਹੈ। ਉਸ ਤੋਂ ਬਾਅਦ ਇਹ ਨਾ ਮਤਲਬ ਜਿਹੜਾ ਸਾਈਜ਼ ਹੁੰਦਾ ਇਹ ਪਲੰਜਰ ਸਾਈਜ਼ ਹੀ ਹੁੰਦਾ। ਜਦ ਆਪਾਂ ਬੁਸ਼ ਠੋਕਦੇ ਹਾਂ ਕਈ ਵਾਰ ਸੱਟ ਸੁੱਟ ਵੱਜ ਜਾਂਦੀ ਹੈ ਤੇ ਇਹ ਪੈਂਦਾ ਨਹੀਂ। ਫਿਰ ਨਾ ਇੱਕ ਰੈਮਰ ਆਉਂਦਾ, ਆਹ ਪਿਆ ਰੈਮਰ, ਠੀਕ ਆ। ਆਹ ਰੈਮਰ ਘੁਮਾ ਕੇ ਜਿਹੜਾ ਇਹਦਾ ਸਾਈਜ਼ ਬਿਲਕੁਲ ਸਹੀ ਹੋ ਜਾਂਦਾ। ਫਿਰ ਮਤਲਬ ਕਹਿਣ ਦਾ ਭਾਵ ਇਹ ਆ, ਜਿਵੇਂ ਆਪਾਂ ਹੁਣ ਆਹ ਸਪੈਂਡਲ ਨੇ ਜੀ, ਆਹ ਸਪੈਂਡਲ ਦੇ ਜਿਹੜੇ ਇਹ ਸਾਈਜ਼ ਕੱਟ ਹੋਏ ਵੇ ਆ, ਸੀਲ ਸਾਈਜ਼ ਵੀ ਕੱਟ ਹੋ ਗਏ ਤੇ ਬੂਸ਼ਾਂ ਵਾਲੇ ਸਾਈਜ਼ ਵੀ ਕੱਟੇ ਗਏ, ਠੀਕ ਹੈ, ਬੈਰਿੰਗ ਸਾਈਜ਼ ਸੌਰੀ। ਤੇ ਆਪਾਂ ਨੇ ਹੁਣ ਕੀ ਕਰਿਆ, ਜੇ ਆਪਾਂ ਹੁਣ ਇਹਨੂੰ ਖਰਾਦੀ 'ਤੇ ਭੇਜਦੇ ਹਾਂ, ਮੰਨ ਲਓ ਆਪਾਂ ਇਹਦਾ ਸਾਈਜ਼ ਕਰਾ ਲਿਆ। ਸਾਈਜ਼ ਕਿਵੇਂ, ਮਤਲਬ ਇੱਥੇ ਇਹਨਾਂ ਨੇ ਕੀ ਕਰਨਾ ਨੇ, ਵੈਲਡਿੰਗ ਕਰਕੇ ਇਹਨੂੰ ਦੁਬਾਰੇ ਖਰਾਦ ਦੇ ਉੱਪਰ ਇਹਨਾਂ ਟਰਨ ਕਰ ਦੇਣਾ। ਜਿਹੜੀ ਇਹਦੀ ਟੈਂਪਰ ਹੁੰਦੀ ਆ ਅਸਲੀ ਹੈ ਨਾ, ਤੇ ਉਹ ਇਹਦੀ ਖਤਮ ਹੋ ਜਾਂਦੀ ਹੈ। ਸਪੈਂਡਲ ਨਰਮ ਹੋ ਕੇ ਜੜ੍ਹ 'ਚੋਂ ਟੁੱਟਣ ਦਾ ਖਤਰਾ ਹੋ ਜਾਂਦਾ, ਅੰਦਰੋਂ ਹਾਰਡ ਰਹਿ ਜਾਂਦਾ, ਉੱਪਰੋਂ ਨਰਮ ਰਹਿ ਜਾਂਦਾ। ਤੇ ਇਹਦੇ ਨਾਲੋਂ ਬਿਹਤਰ ਆ ਜਿੰਨੀ ਇਹਦੀ ਲੇਬਰ ਬਣਦੀ ਆ, ਪੰਦਰਾਂ ਸੋਲਾਂ ਸੌ ਰੁਪਏ ਦੇ ਕਰੀਬ ਇਹਦੀ ਸਪੈਂਡਲਾਂ ਦੀ ਜਿਹੜੀ ਉਹ ਲੇਬਰ ਲੈ ਲੈਂਦੇ ਆ। ਜੇ ਸਾਈਜ਼ ਵੱਧ ਨਿਕਲ ਜਾਏ, ਚੂੜੀ ਚਾੜੀ ਪਾਉਣੀ ਪੈ ਜਾਵੇ, ਤਾਂ ਤਕਰੀਬਨ ਦੋਏ ਸਪੈਂਡਲਾਂ ਦਾ ਅਠਾਰਾਂ ਉੱਨੀ ਸੌ ਰੁਪਏ ਦੇ ਗੇੜ ਮਾ ਖਰਾਦੀਆ ਲੈ ਲੈਂਦਾ। ਇਸ ਲਈ ਆਪਾਂ ਨੇ ਵਧੀਆ ਕੰਪਨੀ ਦੇ ਜਿਹੜੇ ਹੈਗੇ ਆ ਓਰੀਜਨਲ, ਆਹ ਦੇਖੋ ਆਪਾਂ ਨੇ ਡੱਬਾ ਲਿਆਂਦਾ, ਇਹ ਓਰੀਜਨਲ ਆ, ਬੈਂਡਰ ਕੰਪਨੀ ਦੇ ਆਉਂਦੇ ਨੇ, ਠੀਕ ਹੈ ਜੀ। ਤੇ ਇਹ ਆਪਾਂ ਨੇ ਸਪੈਂਡਲਾਂ ਜਿਹੜੇ ਇਹ ਪੂਰੇ ਨਵੇਂ ਪਿਓਰ ਲਿਆਂਦੇ, ਠੀਕ ਹੈ। ਇਹ ਆਪਾਂ ਨੂੰ ਤਕਰੀਬਨ ਬਾਰਾਂ ਕੁ ਸੌ ਰੁਪਏ ਦਾ ਇੱਕ ਸਪੈਂਡਲ ਮਿਲਿਆ, ਚੌਵੀ ਸੌ ਰੁਪਏ ਦੇ ਨਵੇਂ ਆ। ਜਿਹੜੀ ਕਿ ਖਰਾਦੀਏ ਦੀ ਲੇਬਰ ਆ ਪੰਦਰਾਂ ਸੋਲਾਂ ਸੌ ਰੁਪਏ, ਇੱਕ ਹਜ਼ਾਰ ਰੁਪਏ ਦਾ ਫਰਕ ਪੈਂਦਾ ਸਾਰਾ। ਅਤੇ ਜਿਹੜੀ ਖਰਾਦੀਏ ਦੀ ਲੇਬਰ ਆ ਟੋਟਲ ਹਿੱਸੇ ਦੀ ਜਿਹੜੀ ਤਿੰਨ ਹਜ਼ਾਰ ਪਲੱਸ ਲੈ ਲੈਂਦਾ। ਅਤੇ ਆਪਾਂ ਨੇ ਇੱਕ ਇਹਦੀ ਸੈਂਟਰ ਪਿੰਨ, ਇਹ ਹੈਗੀ ਇਹਦੀ ਸੈਂਟਰ ਪਿੰਨ, ਸੈਂਟਰ ਪਿੰਨ ਇਹਦੀ ਬਹੁਤ ਜ਼ਿਆਦਾ ਆਹ ਦੇਖੋ ਵੱਢੀ ਗਈ ਸੀਗੀ, ਸਾਈਡ 'ਤੇ ਦੇਖ ਲਿਓ, ਆਹ ਦੇਖੋ ਇਹਦਾ ਸਾਈਜ਼ ਆ ਜਿਹੜਾ ਬਿਲਕੁਲ ਖਤਮ ਹੋ ਗਿਆ। ਫਿਰ ਇਹ ਇਹਦੀ ਨੌਬਤ ਆ ਜਾਂਦੀ, ਟਾਇਰ ਟੂਰ ਚੱਕਣ ਲੱਗ ਜਾਂਦਾ ਔਰ ਮੂਹਰੇ ਦਾ ਹਿੱਸਾ ਦੈੜ ਦੈੜ ਜਿਹੜਾ ਉਹ ਵੱਜਣ ਲੱਗ ਜਾਂਦਾ। ਇਸ ਲਈ ਆਪਾਂ ਨੇ ਇਹਦਾ ਵੀ ਕੀ ਕਰਿਆ, ਆਪਾਂ ਨੇ ਸੈਂਟਰ ਪਿੰਨ ਨਵੀਂ ਲੈ ਲਈ, ਸੈਂਟਰ ਪਿੰਨ ਦੇ ਬੂਸ਼ਾਂ ਜਿਹੜੇ ਉਹ ਆਪਾਂ ਨੇ ਨਵੇਂ ਲਿਆਂਦੇ, ਉਹ ਆਪਾਂ ਨੇ ਉਰੀ ਠੋਕ ਲਏ, ਉਰੀ ਆਪਾਂ ਨੇ ਰੈਮਰ ਮਾਰ ਲਿਆ, ਠੀਕ ਹੈ ਜੀ। ਬਿਲਕੁਲ ਇਹਦੀ ਕੋਈ ਪਲੇ ਨਹੀਂ ਰਹੀ। ਸਪੈਂਡਲਾਂ ਜਿਹੜੇ ਤੁਹਾਨੂੰ ਇੱਕ ਗਲੀ ਪਾ ਕੇ ਦਿਖਾ ਦਿੰਦੇ ਆ, ਉਹ ਸਪੈਂਡਲ ਚੱਕੀ ਪੁੱਤ ਨਵਾਂ, ਅਤੇ ਆਹ ਮੋਬਾਇਲ ਫੜ ਕੇ ਰੱਖ ਉਰੇ, ਮੋਬਾਇਲ ਫੜ ਕੇ ਰੱਖੀ ਸਾਹਮਣੇ ਮੇਰੇ ਵੱਲ, ਮੇਰੇ ਵੱਲ ਪਰ ਫੜ ਕੇ ਰੱਖੀ ਮੋਬਾਇਲ ਨੂੰ, ਇਹ ਤੇ ਹੱਥ ਹੱਥ ਨਾਲ ਲਾ ਮੂਹਰੇ ਇੱਥੇ ਕੈਮਰਾ। ਆਹ ਦੇਖੋ ਇਹਦੇ ਜਿਹੜੇ ਸਾਈਜ਼ ਆ ਬਿਲਕੁਲ ਜ਼ੀਰੋ ਜ਼ੀਰੋ ਹੋ ਗਏ, ਠੀਕ ਆ। ਦੇਖੋ ਜਮਾ ਜਮਾ ਵੀ ਪਲੇ ਨਹੀਂ ਰਹੀ, ਠੀਕ ਆ। ਇਹਦਾ ਕੰਮ ਆ ਜਿਹੜਾ ਇਹ ਆਪਾਂ ਘਰੇ ਬਹਿ ਕੇ ਕਰ ਸਕਦੇ ਹਾਂ, ਜਿਹਦੇ ਵਿੱਚ ਆਪਾਂ ਖਰਾਦੀਏ ਦੇ ਜਿਹੜੇ ਪੈਸੇ ਆ, ਠੀਕ ਹੈ ਜੀ, ਆਪਾਂ ਉਹ ਬਚਾ ਸਕਦੇ ਹਾਂ। ਅਤੇ ਰੇਹੜੀ ਦਾ ਕਿਰਾਇਆ ਲਾ ਲਓ ਆਪਾਂ ਲੈ ਕੇ ਜਾਂਦੇ ਹਾਂ, ਜਾਂ ਬਾਜ਼ਾਰ ਆਪਾਂ ਕਿਸੇ ਵੀ ਖਰਾਦੀਏ 'ਤੇ ਲੈ ਕੇ ਜਾਊਂਗੇ, ਪੰਜ ਚਾਰ ਸੌ ਰੁਪਏ ਦਾ ਤੇਲ ਜਾਂ ਰੇਹੜੀ ਵਾਲਾ ਕਿਰਾਇਆ ਲੈ ਲੈਂਦਾ, ਠੀਕ ਹੈ ਜੀ। ਇਸ ਲਈ ਆਪਾਂ ਨੇ ਫਾਇਦਾ ਹੋ ਗਿਆ, ਇੱਕ ਤਾਂ ਆਪਣੀ ਚੀਜ਼ ਨਵੀਂ ਬਣ ਗਈ ਪਿਓਰ ਓਰੀਜਨਲ, ਅਤੇ ਬਾਕੀ ਖਰਾਦੀਏ ਦਾ ਖਰਚਾ ਬਚ ਗਿਆ, ਠੀਕ ਹੈ। ਅਤੇ ਬਾਕੀ ਜੇ ਬੰਦਾ ਆਪ ਘਰੇ ਜਾਂਦਾ ਹੈ ਨਾ ਕੰਮ ਕਰਦਾ, ਤਾਂ ਆਪਣਾ ਤਕਰੀਬਨ ਤਕਰੀਬਨ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਆਪਣੀ ਬੱਚਤ ਕਰ ਸਕਦਾ। ਅਤੇ ਇੱਦਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਅਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਦੱਬ ਕੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਅਤੇ ਇਹੀ ਵੀਡੀਓ ਦੇਖਣ ਦੇ ਲਈ, ਠੀਕ ਹੈ, ਸਾਨੂੰ ਮੈਸੇਜ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਅਤੇ ਜੁੜੇ ਰਹੋ ਸਾਡੇ ਨਾਲ ਇੱਦਾਂ ਹੀ ਚੈਨਲ ਦੇ ਨਾਲ, ਅਤੇ ਇੱਦਾਂ ਦੀਆਂ ਵੀਡੀਓ ਆਪਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਜੀ। ਧੰਨਵਾਦ ਜੀ।